10 اگست نو ایک انسیڈنٹ ਹੋਇਆ ਸੀਗਾ ਸ਼੍ਰੀ ਹਰਗੋਬਿੰਦਪੁਰ ਉਥੇ ਸਵੇਰੇ ਕਰੀਬਨ 7:30 ਵਜੇ ਇੱਕ ਸ਼ਹਿਰ ਦਾ ਨਾਮੀ ਜਿਹੜਾ ਫਾਈਨੈਂਸਰ ਹੈ ਸਦੀਸ਼ ਕੁਮਾਰ ਜੀ ਉਹ ਆਪਣੀ ਮਾਰਨਿੰਗ ਵਾਕ ਕਰਕੇ ਆਪਣੇ ਘਰੇ ਜਾ ਰਹਾ ਸੀਗਾ ਐਂਡ ਜਉਂ ਹੀ ਉਹ ਐਂਟਰ ਕਰ ਰਹਾ ਸੀਗਾ ਘਰੇ ਉਸ ਤੇ ਉੱਤੇ ਗੋਲੀਆਂ ਚੱਲੀਆਂ 3 ਸ਼ਾਟਸ ਵੇਰ ਫਾਇਰਡ ਐਟ ਹਿਮ ਬਟ ਸਮ ਹਾਉ ਉਹਨੇ ਸਮਝਦਾਰੀ ਦਿਖਾ ਕੇ ਉਹ ਲੰਮੇ ਪੈ ਗਏ ਉਹਦੇ ਕਰਕੇ ਹੀ ਵਾਸ ਅਨਹਰਡ ਉਹਦੇ ਵਿੱਚ ਦੋ ਬੰਦੇ ਆਏ ਸੀਗੇ ਮੋਟਰਸਾਈਕਲ ਤੇ ਉੱਥੇ ਜਿਹੜੇ ਨਕਾਬਪੋਸ਼ ਸੀਗੇ ਉਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਤਾਂ ਇਸ ਸੀਰੀਅਸ ਇਨਸੀਡੈਂਟ ਦੀ ਗੋਗਨਿਸੈਂਸ ਲੈ ਕੇ ਸਭ ਤੋਂ ਪਹਿਲਾ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਹੋਇਆ ਇਹ ਪਰਚਾ ਅੰਡਰ ਸੈਕਸ਼ਨ 109 ਜਿਹੜਾ ਨਵਾਂ ਬੀਐਨਐਸ ਹੈ 61 ਸਬਸੈਕਸ਼ਨ 2 249 253 ਅਬ ਬੀ ਐਨ ਐਸ ਐਂਡ 25 ਆਰਮਜ਼ ਐਕਟ ਦੇ ਤਹਿਤ ਪਰਚਾ ਦਰਜ ਹੋਇਆ ਇਸ ਤੋਂ ਬਾਅਦ ਇਸ ਜੁਰਮ ਦੀ سنگੀਨਤਾ ਨੂੰ ਦੇਖਦੇ ਹੋਏ ਅਸੀਂ ਟੀਮਜ਼ ਕਨਸਟੀਟਿਊਟ ਕਰਤੀਆਂ ਐਂਡ ਦਿਸ ਵਾਸ ਬੀਂਗ ਸੁਪਰਵਾਈਜ਼ਡ ਬਾਈ ਡੀ ਆਈ ਜੀ ਬਾਰਡਰ ਰੇਂਜ ਐਂਡ ਵੀ ਹੈਡ ਇਨਪੁਟਸ ਫਰਮ ਵਾਰਦੀ ਡੀ ਜੀ ਪੀ ਸਰ ਆਲਸੋ ਤਾਂ ਇਹਦੇ ਵਿੱਚ ਟੀਮਜ਼ ਬਣਾਈਆਂ ਗਈਆਂ ਐਂਡ ਜਿਹੜੀ ਟੀਮਜ਼ ਇਵੈਨਚੁਅਲੀ ਦੇ ਟ੍ਰੇਸ ਦ ਕੇਸ ਇਦੇ ਵਿੱਚ ਕਮੈਂਡੇਬਲ ਐਂਡ ਟ੍ਰੈਂਡਮੈਂਟਸ ਵਰਕ ਵਾਸ ਡਨ ਬਾਈ ਜਿਹੜੇ ਸਾਡੇ ਦੋ ਡੀਐਸਪੀਜ਼ ਇੱਥੇ ਬੈਠੇ ਨੇ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਐਂਡ ਡੀਐਸਪੀ ਡੀ ਐਂਡ ਐਕਸਲੈਂਟ ਵਰਕ ਵਾਸ ਡਨ ਬਾਈ ਸੀਆਈ ਇਨਚਾਰਜ ਇੰਸਪੈਕਟਰ ਸੁਖਰਾਜ ਜਿਹੜੇ ਬਿਕਰਮ ਹੈਗੇ ਨੇ ਕਨਸਰਨਡ ਐਸਐਚਓ ਐਂਡ ਇਦੇ ਵਿੱਚ ਹਰਮੀਕ ਜਿਹੜੇ ਐਸਐਚਓ ਗੁਮਾਨ ਹੈ ਉਹਨਾਂ ਨੇ ਵੀ ਕੰਮ ਕੀਤਾ ਐਂਡ ਇੰਪੋਰਟੈਂਟਲੀ ਜਿਹੜੀ ਟੀਮ ਸਾਡੀ ਪਿੱਛੇ ਹੈ ਦੇ ਵਰਕਡ ਔਨ ਦਾ ਗਰਾਉਂਡ ਐਂਡ ਡਿਡ ਵੈਰੀ ਗੁੱਡ ਵਰਕ ਸੋ ਇਹਦੇ ਵਿੱਚ ਟੈਕਨੀਕਲ ਇਨਵੈਸਟੀਗੇਸ਼ਨ ਐਂਡ ਹਿਊਮਨ ਦਾ ਇਸਤੇਮਾਲ ਕਰਕੇ ਇਵੈਂਚੁਅਲੀ ਦਾ ਕੇਸ ਵਾਸ ਟ੍ਰੇਸਡ ਐਂਡ ਇਹਦੇ ਵਿੱਚ ਫਿਲਹਾਲ ਤਿੰਨ ਦੋਸ਼ੀ ਅਰੈਸਟ ਹੋਏ ਹਨ ਉਹਨਾਂ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ ਇਹਦੇ ਵਿੱਚ ਇੱਕ ਡਾਕਟਰ ਸੋਰਨ ਸਿੰਘ ਹੈ ਸਨ ਆਫ ਪ੍ਰੀਤਮ ਸਿੰਘ ਇਹ ਸ਼੍ਰੀ ਹਰਗੋਬਿੰਦਪੁਰ ਦਾ ਹੀ ਰੈਡ ਵਾਲਾ ਹੈ ਇਸ ਤੋਂ ਇਲਾਵਾ ਸੁਰਿੰਦਰਜੀਤ ਸਿੰਘ ਹੈ ਸਨ ਆਫ ਅਵਤਾਰ ਸਿੰਘ ਇਹ ਵੀ ਰੈਸੀਡੈਂਟ ਆਫ ਸ਼੍ਰੀ ਹਰਗੋਬਿੰਦਪੁਰ ਹੈ ਐਂਡ ਇੱਕ ਮਨਜੀਤ ਸਿੰਘ ਹੈ ਰੈਸੀਡੈਂਟ ਆਫ ਕਪੂਰਨਗਰ ਸੁਲਤਾਨਵਿਡ ਅੰਮ੍ਰਿਤਸਰ ਸੋ ਹੋਰ ਇਹਦਾ ਇਹਦੇ ਵਿੱਚ ਜਿਹੜਾ ਮੋਟਿਵ ਐਂਡ ਇਹਨਾਂ ਦਾ ਜਿਹੜਾ ਮੋਟਰਸ ਮੋਡਸ ਸੁਪਰੰਡੇ ਉਹ ਇਸ ਤਰ੍ਹਾਂ ਸੀਗਾ ਕਿ ਇਹਦੇ ਵਿੱਚ ਮੇਨ ਜਿਹੜਾ ਮਾਸਟਰ ਮਾਈਂਡ ਸੀਗਾ ਡਾਕਟਰ ਕਾਲੂ ਹੈਗਾ ਇਹਦੀ ਇੱਕ ਫਾਰਮੇਸੀ ਉੱਥੇ ਸ਼੍ਰੀ ਹਰਗੋਬਿੰਦ ਪੁਰਸ ਹੈਗੀ ਸੋ ਇਹਦਾ ਜਿਹੜਾ ਵਿਕਟਿਮ ਹੈ ਲੂੰਬਾ ਜੀ ਉਹਦੇ ਨਾਲ ਇਹਦੀ ਲੇਨ ਲੇਨ ਦੇਨ ਸੀਗਾ ਐਂਡ ਹੀ ఓਡ ਹਿਮ ਅਰਾਊਂਡ 30 ਲੱਖ ਰੁਪੀਆ ਉਹ ਕਿਉਂਕਿ ਫਾਈਨਾਂਸ ਦਾ ਕੰਮ ਕਰਦੇ ਸੀਗੇ ਵਕਤ ਬੇਵਕਤ ਉਹਨੇ ਕਾਫੀ ਇਹਨੂੰ ਪੈਸੇ ਦਿੱਤੇ ਜਿਹੜਾ ਟੋਟਲ ਕਵਾਂਟਮ ਕਰੀਬਨ 30 ਲੱਖ ਰੁਪਇਆ ਬਣ ਗਿਆ ਸੋ ਇਹ ਜਿਹੜਾ ਫਾਈਨਾਂਸਰ ਸੀਗਾ ਹੁਣ ਇਹਦੇ ਕੋਲੋਂ ਪੈਸੇ ਵਾਪਸ ਮੰਗਦਾ ਬਿਆ ਸੀਗਾ ਤਾਂ ਇਹ ਜਿਹੜਾ ਮਾਸਮਾਈਂਡ ਹੈ ਦੇ ਵਿੱਚ ਡਾਕਟਰ ਕਾਲੋ ਉਹਨੇ ਆਪਣੇ ਇੱਕ ਦੋਸਤ सुरेंद्रਜੀਤ ਸਿੰਘ ਦੇ ਨਾਲ ਸਾਜ਼ਿਸ਼ ਰਚੀ ਕਿ ਆਪਾਂ ਇਹਨੂੰ ਖਤਮ ਕਰਦੇ ਹੈ ਸੋ ਥੈਟ ਜਿਹੜਾ ਪੈਸੇ ਦਾ ਰੋਲਾ ਹੈ ਉਹ ਮੁੱਕ ਜਾਗਾ ਇਨਸੀਡੈਂਟਲੀ ਇਹਦੇ ਵਿੱਚ ਜਿਹੜਾ ਡਾਕਟਰ ਕਾਲੋ ਹੈ ਉਹ ਵਿਕਟਿਮ ਦਾ ਕਰੀਬੀ ਦੋਸਤ ਹੈਗਾ ਐਂਡ ਇੰਟਰਸਟਿੰਗਲੀ ਜਦੋਂ ਇਹ ਪਰਚਾ ਦਰਜ ਹੋਇਆ ਤਾਂ ਜਿਹੜਾ ਇਹਦੇ ਵਿੱਚ ਵਿਕਟਿਮ ਹੈ ਮਿਸਟਰ ਲੂੰਬਾ ਇਹ ਜਿਹੜੇ ਡਾਕਟਰ ਕਾਲੋ ਹੈ ਉਹਦੇ ਉਹਨਾਂ ਦੇ ਨਾਲ ਥਾਣੇ ਆ ਕੇ ਚੱਲੇ ਤਾਂ ਫਿਰ ਪਰਚਾ ਦਰਜ ਹੋਇਆ ਹੀ ਅਕੰਪਨੀਡ ਹਿਮ ਟੂ ਦਾ ਪੁਲਿਸ ਸਟੇਸ਼ਨ ਐਂਡ ਇਨਸੀਡੈਂਟ ਤੋਂ ਪਹਿਲਾਂ ਇਹ ਜਿਹੜਾ ਹੈਗਾ ਇਹਦੇ ਵਿੱਚ ਵਿਕਟਿਮ ਮਿਸਟਰ ਲੂੰਬਾ ਇਹ ਉਹਦੀ ਦੁਕਾਨ ਤੇ ਬੈਠਾ ਸੀਗਾ ਉਥੇ ਇਹਨਾਂ ਨੇ ਇਕੱਠੀ ਚਾਹ ਪੀ ਲਈ ਐਂਡ ਉਸ ਤੋਂ ਬਾਅਦ ਹਮਲਾ ਹੋਇਆ ਉਹਨ ਕਾਂਸਪਰੇਸੀ ਦੇ ਵਿੱਚ ਇਹਨਾਂ ਨੇ ਇੱਕ ਰਿਸ਼ਤੇਦਾਰ ਹੀ ਜਿਹੜਾ ਹੈਗਾ ਇਹਦਾ ਡਾਕਟਰ ਕਾਲੋਂ ਦਾ ਅੰਮ੍ਰਿਤਸਰ ਦਾ ਉਹਨੂੰ ਰੋਪਨ ਕਰਦਾ ਐਂਡ ਉਹਨੇ ਗਾਂ ਸ਼ੂਟਰਸ ਜਿਹੜੇ ਹਾਇਰ ਕਰਤੇ ਸੋ ਸਾਜ਼ਿਸ਼ ਦੇ ਤਹਿਤ ਇਹ ਪਲਾਨ ਹੋਇਆ ਸੀਗਾ ਕਿ ਇਹਨੂੰ ਖਤਮ ਕਰਨ ਲਈ 1 ਲੱਖ ਰੁਪਏ ਦੀ ਜਿਹੜੀ ਅਮਾਉਂਟ ਹੈ ਉਹ ਉਹਨੂੰ ਦਿੱਤੀ ਜਾਊਗੀ ਉਦੇ ਵਿੱਚ ਕਰੀਬਨ 30000 ਰੁਪਏ ਆਲਰੇਡੀ ਇਨ ਐਡਵਾਂਸ ਡਿਪੋਜ਼ਿਟ ਹੋਏ ਉਹਨੂੰ Google Pay ਕਰਤੇ ਸੀਗੇ ਡਾਕਟਰ ਕਾਲੂ ਨੇ ਉਹਨੂੰ ਕਰਤੇ ਸੀਗੇ ਸੋ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਦੋ ਜਿਹੜੇ ਸ਼ੂਟਰਸ ਹੈ ਉਹਨਾਂ ਨੂੰ ਹਾਇਰ ਕਰਕੇ ਇਹ ਜਿਹੜਾ ਅੰਮ੍ਰਿਤਸਰ ਦਾ ਬੰਦਾ ਹੈ ਉਹ ਉਹਨਾਂ ਨੂੰ ਇੱਥੇ ਲੈ ਕੇ ਆਇਆ ਸ੍ਰੀ ਹਰਗੋਬਿੰਦਪੁਰ ਉੱਥੇ ਰੱਖੀ ਹੋਈ ਉਹਨਾਂ ਨੇ ਸਾਰਾ ਉਹਨੂੰ ਦਿਖਾਤਾ ਕਰ ਕੋਰ ਕੀਤੇ ਹੈ ਐਂਡ ਦੈਨ ਉਹ ਥੱਲੇ ਉਤਰ ਕੇ ਇਹ ਫਿਰ ਆਏ ਐਂਡ ਜਦੋਂ ਉਹ ਆਪਣੀ ਕਾਰ ਵੜ ਰਹਾ ਸੀਗਾ ਉਦੋਂ ਇਹਨਾਂ ਨੇ ਗੋਲੀਆਂ ਚਲਾਈਆਂ ਉਸ ਬੰਦੇ ਤੇ ਇਸ ਨiyet ਦੇ ਨਾਲ ਕਿ ਉਹਨੂੰ ਖਤਮ ਕੀਤਾ ਜਾਵੇ ਬਟ ਫਾਰਚੂਨੇਟਲੀ ਹੀ ਸਰਵਾਈਵਡ ਐਂਡ ਇਹਦੇ ਵਿੱਚ ਅਸੀਂ ਡੂਰਿੰਗ ਇਨਵੈਸਟੀਗੇਸ਼ਨ ਆਫ ਦਾ ਕੇਸ ਜਿਹੜਾ ਮੋਟਰਸਾਈਕਲ ਜਿਸ ਮੋਟਰਸਾਈਕਲ ਤੇ ਉੱਤੇ ਇਹ ਤਿੰਨ ਬੰਦੇ ਅਮਰitsar ਤੋਂ ਸ੍ਰੀ ਹਰਗੋਬਿੰਦਪੁਰ ਆਏ ਸੀਗੇ ਉਹ ਰਿਕਵਰ ਹੋਇਆ ਇਸ ਤੋਂ ਇਲਾਵਾ ਆਫਟਰ ਦਾ ਇਨਸੀਡੈਂਟ ਇਹਨਾਂ ਨੂੰ ਇੱਕ ਅਰਤੀਗਾ ਕਾਰ ਦੇ ਵਿੱਚ ਬਟਾਲੇ ਤੱਕ ਉਹ ਛੱਡ ਕੇ ਆਇਆ ਸੀਗਾ ਜਿਹੜਾ ਸੁਰਿੰਦਰਜੀਤ ਹੈ ਤਾਂ ਉਹ ਵੀ ਅਸੀਂ ਰਿਕਵਰ ਕਰਤੀ ਐਂਡ ਦ ਸ਼ੂਟਰਸ ਦੇ ਆਰ ਯੈਟ ਟੂ ਬੀ ਅਰੈਸਟਡ ਬਟ ਇਹਦੇ ਵਿੱਚ ਸਾਰੇ ਸਾਡੇ ਜਿਹੜੇ ਐਫਰਟਸ ਚੱਲ ਰਹੇ ਨੇ ਤਾਂ ਉਹਨਾਂ ਨੂੰ ਵੀ ਅਸੀਂ ਛੇਤੀ ਕਾਬੂ ਕਰ ਲਵਾਂਗੇ ਸਰ ਇਹ ਤਾਂ ਕਿੰਨੇ ਸਾਡੀ ਸਟ੍ਰੀਟ ਟ੍ਰੈਫਿਕ ਦਾ ਕਾਬੂ ਕਰਦੇ ਪਰ ਜਿਹੜੇ ਸ਼ੂਟਰਸ ਸੀ ਸਰ ਉਹਨਾਂ ਦੀ ਪਛਾਣ ਹੋ ਪਾਈ ਤੇ ਉਹ ਕਾਬੂ ਆਏ ਕਿ ਉਹ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤਾਂ ਉਹਦੇ ਵਿੱਚ ਲੀਡਸ ਹੈਗੀ ਆ ਆਇਡੈਂਟੀਫਿਕੇਸ਼ਨ ਹੋ ਗਈ ਹੈ ਐਂਡ ਵੀ ਆਰ ਵਰਕਿੰਗ ਔਨ 댓 ਸਰ ਬਸ ਚੱਲ ਪਿਆ ਕਿਥੇ ਦੇ ਸਾਹਮਣੇ ਸ਼ੂਟਰ ਚੱਲ ਰਹੇ ਨੇ ਹਾਂਜੀ ਉਹ ਸਾਰੀ ਡੀਟੇਲਸ ਹੈਗੀ ਬਟ ਹਜੇ ਬਿਕਾਜ਼ ਆਫ ਪ੍ਰੀਮੈਚੁਰ ਕੇਸ ਅਸੀਂ ਹਜੇ ਉਹ ਡੀਟੇਲ ਸ਼ੇਅਰ ਨਹੀਂ ਕਰ ਸਕਦੇ ਸਰ ਮਾਲ ਹੋਇਆ ਕੋਈ ਹਥਿਆਰ ਇੱਥੇ ਕਰ ਸਕਦਾ ਨਹੀਂ ਨਹੀਂ ਹਜੇ ਨਹੀਂ ਤਾਂ ਉਹ ਸ਼ੂਟ ਹੋਸ ਤੋਂ ਹੀ ਬਰਾਮਦ ਹੋਊਗਾ ਸਰ ਇਹ ਹਾਇਰ ਜਿੰਨਾ ਨੇ ਕੀਤੇ ਸੀ ਕਿ ਮਾਸਟਰਮਾਈਂਡ ਜਿਹੜੇ ਆ ਉਹ ਕੌਣ ਸੀਗੇ ਅੰਮ੍ਰਿਤਸਰ ਵਾਲਾ ਮਾਸਟਰਮਾਈਂਡ ਹੈ ਕਿ ਜਾਂ ਨਹੀਂ ਨਹੀਂ ਇਹਦਾ ਜਿਹੜਾ ਦੋਸਤ ਹੈ ਜਿਵੇਂ ਮੈਂ ਕਹਿ ਰਿਹਾ ਸੀਗਾ ਡਾਕਟਰ ਕਾਲੂ ਉਹੀ ਇਹਦਾ ਮਾਸਟਰਮਾਈ ਉਨੇ ਬੇਸਿਕਲੀ ਇਹਨੂੰ ਦੇਨੇ ਸੀਗੇ ਕਰੀਬਨ 3 ਲੱਖ ਰੁਪਏ ਸੋ ਉਹ ਨਹੀਂ ਉਹਦੀ ਬਦਦਿਆਨਾ ਤੋਂ ਬਦਲੀਅਤੀ ਸੀਗੀ ਕਿ ਉਹ ਨਹੀਂ ਦੇਣਾ ਚਾਹਣਾ ਸੀਗਾ ਉਸ ਬੇਸਿਸ ਤੇ ਫਿਰ ਉਹਨੇ ਇੱਕ ਬੰਦਾ ਹਾਇਰ ਕਰ ਲਿਆ ਉਹਦਾ ਰਿਸ਼ਤੇਦਾਰ ਹੀ ਸੀਗਾ ਅੰਮ੍ਰਿਤਸਰ ਦਾ ਉਹਨੇ ਗਾਂ ਦੋ ਸ਼ੂਟਰ ਹਾਇਰ ਕਰ ਲਏ ਐਂਡ ਇਸ ਤਰ੍ਹਾਂ ਇਹਨਾਂ ਨੇ ਸਾਜ਼ਿਸ਼ ਰਚ ਕੇ ਇਹ ਵਾਰਦਾਤ ਅੰਜਾਮ ਦਿੱਤੀ ਸਰ ਮੈਡੀਕਲ ਸਟੋਰ ਵਾਲਾ ਜਿਹੜਾ ਹੈ ਜਿਹੜਾ ਐਮਸੀ ਕਲੈਕਸ਼ਨ ਕੇ ਵਿੱਚ ਜਿਹੜਾ ਜਿਹੜਾ ਸਾਧਕਾ ਐਮਸੀ ਹੈ ਜਿਹੜਾ ਤੁਸੀਂ ਨਾਲ ਹੈ ਇਹਦਾ ਵਾਕਫਕਾਰ ਸੀਗਾ ਤਾਂ ਕਹ ਲੋ ਦੋਸਤ ਸੀਗਾ ਉਹਦੇ ਨਾਲ ਇਹਨਾਂ ਨੇ ਡਿਸਕਸ਼ਨ ਕਰ ਲਿਆ ਸਾਰਾ ਕੁਝ ਆਰਥਰ ਉਹਦਾ ਵੀ ਇੱਕ ਇਹਦੇ ਚ ਰੋਲ ਇੰਪੋਰਟੈਂਟ ਇਹ ਹੈ ਕਿ ਹੀ ਇਸ ਪਾਰਟ ਆਫ ਦ ਕਨਸਪੀਰੇਸੀ ਐਂਡ ਇਸ ਤੋਂ ਅਲਾਵਾ ਉਹਨੇ ਲੌਜਿਸਟਿਕਲ ਸਪੋਰਟ ਪ੍ਰੋਵਾਈਡ ਕਰਦਾ ਆਫਟਰ ਇਨਸੀਡੈਂਟ ਵਾਰਦਾਤ ਤੋਂ ਬਾਅਦ ਜਿਹੜੇ ਦੋ ਸ਼ੂਟਰ ਸੀਗੇ ਉਹਨੇ ਆਪਣੀ ਅਰਤੀਗਾ ਗੱਡੀ ਦੇ ਵਿੱਚ ਉਹਨਾਂ ਉਹਨਾਂ ਨੂੰ ਟਰਾਂਸਪੋਰਟ ਕਰਦਾ ਸਰ ਇਹ ਸ਼ੁਰੂਆਤ ਤੁਸੀਂ ਨਹੀਂ ਦੱਸਦੇ ਜਿਵੇਂ ਮੈਡੀਕਲ ਸਟੋਰ ਵਾਲਾ ਪਰੇਸ਼ਾਨ ਸੀ ਕਿ ਪੈਸੇ ਲਈ ਰਿਹਾ ਪੈਸੇ ਦੇਣੇ ਆ ਬਟ ਐਮਸੀ ਦੇ ਨਾਲ ਉਹ ਕਿਹੜੀ ਗੱਲ ਕੀਤੀ ਉਹਨੇ ਅੱਗੇ ਕਿਹੜੀ ਗੱਲ ਥੋਰੀ ਨਾ ਕੰਪਿਊਟਰਾਂ ਦਾ ਕਹਿੰਦਾ ਨਹੀਂ ਇਹਦੇ ਵਿੱਚ ਇਹਨਾਂ ਨੇ ਜਿਹੜਾ ਇਹ ਐਮਸੀ ਹੈ ਉਹਦੇ ਨਾਲ ਇਹਨੇ ਆਪਣਾ ਸਾਰਾ ਕੁਝ ਸ਼ੇਅਰ ਕਰ ਲਿਆ ਉਸ ਤੋਂ ਬਾਅਦ ਉਹਦੇ 'ਚ ਇਹ ਕਨਕਲੂਜਨ ਸਰ ਕਿਹਦਾ ਸੀ ਕਿਤੇ ਟਿਕਾਣੇ ਲਾਣਾ ਹੈ ਕਿ ਧਮਕੀ ਲਾਣੀ ਹੈ ਡਾਕਟਰ ਕਾਲੂ ਦਾ ਹਾਂ ਦੇ ਡਿਡ ਇਟ ਇਨ ਜੁਆਇੰਟਲੀ ਉਹਦੇ ਨਾਲ ਜਿਹੜਾ ਐਮਸੀ ਦੇ ਨਾਲ ਫਿਰ ਦੇ ਰੋਪਟੇਨ ਜਿਹੜਾ ਮਨਜੀਤ ਸਿੰਘ ਹੈ ਤੇ ਸਾਰੇ ਸਿਰ ਡਰਾਵੀ ਵਾਸਤੇ ਕੁਝ ਆਈਡੀਆ ਸੀ ਕਿ ਜਦ ਵਕਈ ਸ਼ੂਟ ਕਰਨੀ ਨਹੀਂ ਸ਼ੂਟ ਹੀ ਇਹ ਤਾਂ ਉਹਦੀ ਚੰਗੀ ਕਿਸਮਤ ਸੀਗੀ ਸੰਭਵ ਉਹ ਤਾਂ ਸੀਸੀਟੀਵੀ ਫੁਟੇਜ ਵੀ ਹੈ ਤਾਂ ਉਹ ਲੰਮੇ ਪੈ ਗਿਆ that is how he survived 1 ਲੱਖ ਰੁਪਏ ਦੇ ਵਿੱਚ ਸਾਡੀ ਡੀਲ ਜਿਹੜੀ ਹੁਣ ਤੱਕ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ 1 ਲੱਖ ਰੁਪਏ ਦੇ ਵਿੱਚ ਹੋਇਆ ਸੀਗਾ ਇਨਫੈਕਟ ਉਹਦੇ ਵਿੱਚ 30000 ਰੁਪਏ ਜਿਹੜੇ ਹੈ ਉਹ ਟ੍ਰਾਂਸਫਰ ਵੀ ਹੋਇਆ ਹੈ